ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਅਗਲੇ ਬਹੱਤਰ ਘੰਟੇ ਯਾਨੀ ਕਿ ਅਗਲੇ ਤਿੰਨ ਦਿਨਾਂ ਦੀ ਮੌਸਮ ਰਿਪੋਰਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ। ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਜੀ ਆਉਂਦੇ ਤਿੰਨ ਦਿਨਾਂ ਦੇ ਵਿੱਚ, ਅੱਜ ਦੇਖਦੇ ਹਾਂ। ਸੈਟਲਾਈਟ ਤਸਵੀਰਾਂ ਦੀ ਜੇਕਰ ਗੱਲ ਕਰਦੇ ਹਾਂ ਤੇ ਇਸ ਵੇਲੇ ਦੀਆਂ ਜੋ ਲਾਈਵ ਸੈਟਲਾਈਟ ਤਸਵੀਰਾਂ ਤੁਸੀਂ ਦੇਖ ਸਕਦੇ ਹਾਂ, ਪੰਜਾਬ ਸਾਰੇ ਨਾਲ ਦੇ ਖੇਤਰਾਂ ਦੇ ਵਿੱਚ ਵੀ ਮੌਸਮ ਸਾਫ਼ ਬਣਿਆ ਹੋਇਆ, ਗਰਮ ਤੇ ਖੁਸ਼ਕ ਮੌਸਮ ਜਿਹੜੇ ਦਿਨ ਨੇ ਉਹ ਚੱਲਦੇ ਹੋਏ ਨੇ। ਆਉਂਦੇ ਜਿਹੜੇ ਤਿੰਨ ਦਿਨ ਨੇ ਜੀ, ਮੌਸਮ ਦੇ ਵਿੱਚ ਕੋਈ ਬਹੁਤਾ ਵੱਡਾ ਫੇਰ ਬਦਲ ਸੰਭਵ ਨਹੀਂ ਹੈ, ਬਹੁਤ ਤਗੜੇ ਮੀਂਹ ਦੇ ਆਸਾਰ ਘੱਟ ਨੇ। ਕਿਤੇ ਪੰਜ ਸੱਤ ਕਣੀਆਂ ਡਿੱਗ ਸਕਦੀਆਂ ਨੇ, ਉਹ ਵੀ ਜਿਵੇਂ ਕਿ ਤੁਹਾਨੂੰ ਦੱਸਿਆ ਸੀ ਕਿ ਕੱਲ੍ਹ ਇੱਕ ਹਲਕੀ ਜਿਹੀ ਜਿਹੜੀ ਵੈਸਟਰਨ ਡਿਸਟਰਬੈਂਸ ਹੈ ਉਹ ਜੰਮੂ ਦੇ ਉੱਪਰ ਅਤੇ ਨਾਲ ਲੱਗਦੇ ਪੱਛਮੀ ਭਾਗਾਂ ਦੇ ਵਿੱਚ ਜਿਹੜੀ ਹੈ ਸਰਗਰਮ ਹੈ, ਜਿਹਦੇ ਸਦਕਾ ਪਾਕਿਸਤਾਨ ਦੇ ਉੱਤਰੀ ਭਾਗਾਂ ਦੇ ਵਿੱਚ, ਪੱਛਮੀ ਭਾਗਾਂ ਦੇ ਵਿੱਚ ਕਿਤੇ ਤੇਜ਼ ਛਰਾਟੇ ਲੱਗੇ ਸੀ ਅਤੇ ਜੰਮੂ ਦੇ ਕੁਛ ਖੇਤਰਾਂ ਦੇ ਵਿੱਚ ਕੱਲ੍ਹ ਮੀਂਹ ਪਏ ਸੀ। ਪੰਜਾਬ ਦੇ ਵਿੱਚ ਕੋਈ ਖਾਸਾ ਅਸਰ ਇਹਦਾ ਵੇਖਣ ਨੂੰ ਨਹੀਂ ਮਿਲਿਆ। ਪੰਜ ਸੱਤ ਕਣੀਆਂ ਡਿੱਗ ਸਕਦੀਆਂ ਨੇ ਅੱਜ ਜਾਂ ਕੱਲ੍ਹ ਅਗਲੇ ਅਠਤਾਲੀ ਘੰਟਿਆਂ ਦੇ ਵਿੱਚ, ਉਹ ਵੀ ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ ਦੇ ਗਿਣੇ ਚੁਣੇ ਦੋ ਚਾਰ ਪਿੰਡਾਂ ਦੇ ਵਿੱਚ। ਬਾਕੀ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਹੈ ਜਿਹੜਾ ਸਾਫ਼ ਰਹੇਗਾ। ਸੋ ਆਉਂਦੇ ਤਿੰਨ ਦਿਨ ਮੌਸਮ ਦੇ ਵਿੱਚ ਕੋਈ ਵੱਡੀ ਤਬਦੀਲੀ ਫਿਲਹਾਲ ਸੰਭਵ ਨਹੀਂ ਹੈ, ਨਾ ਪੰਜਾਬ ਦੇ ਵਿੱਚ, ਨਾ ਹਰਿਆਣੇ ਦੇ ਵਿੱਚ, ਰਾਜਸਥਾਨ ਦੇ ਵਿੱਚ, ਔਰ ਇੱਧਰ ਗੱਲ ਕਰੀਏ ਆਪਾਂ ਹਿਮਾਚਲ ਅਤੇ ਜੰਮੂ ਦੇ ਵਿੱਚ ਵੀ ਕੋਈ ਬਹੁਤਾ ਮੀਂਹ ਦੇ ਆਸਾਰ ਨਹੀਂ ਹੈ, ਮੌਸਮ ਸਾਫ਼ ਰਹਿਣ ਦੇ ਆਸਾਰ ਨੇ। ਜੇਕਰ ਗੱਲ ਦਰਿਆਵਾਂ ਦੀ ਕਰਦੇ ਹਾਂ ਜੀ, ਭਾਖੜਾ ਡੈਮ, ਪੌਂਗ ਡੈਮ ਇਹ ਲੈਵਲ ਤੋਂ ਆਪਣੇ ਕਾਫੀ ਹੇਠਾਂ ਆ ਰਹੇ ਨੇ। ਸੋਲਾਂ ਸੌ ਛਿਹੱਤਰ ਦੇ ਆਸ-ਪਾਸ ਭਾਖੜਾ ਚੱਲਦਾ ਪਿਆ, ਸੋ ਪੌਂਗ ਡੈਮ ਵੀ ਜਿਹੜਾ ਆ ਤੇਰਾਂ ਸੌ ਨੱਬੇ ਤੋਂ ਹੁਣ ਹੇਠਾਂ ਆ ਰਿਹਾ। ਦਰਿਆਵਾਂ ਦੇ ਵਿੱਚ ਪਾਣੀ ਉਸੇ ਤਰ੍ਹਾਂ ਰਿਲੀਜ਼ ਕੀਤਾ ਜਾ ਰਿਹਾ ਅਤੇ ਜਿਹੜਾ ਹਰੀਕੇ ਹੈੱਡ 'ਤੇ ਪਾਣੀ ਪਹੁੰਚ ਰਿਹਾ ਸਤਲੁਜ ਬਿਆਸ ਦਾ, ਉਹ ਅੱਜ ਦੀ ਜਿਹੜੀ ਸਵੇਰ ਦੀ ਰਿਪੋਰਟ ਕਹਿੰਦੀ ਹੈ ਉਹ ਸਤਾਹਠ ਹਜ਼ਾਰ ਕਿਊਸਕ ਦੇ ਲਗਭਗ ਪਹੁੰਚ ਰਿਹਾ। ਅੱਗੇ ਜਿਹੜਾ ਫਲੋ ਛੱਡਿਆ ਜਾ ਰਿਹਾ ਉਹ ਪੰਤਾਲੀ ਹਜ਼ਾਰ ਕਿਊਸਕ ਦੇ ਆਸ-ਪਾਸ ਛੱਡਿਆ ਜਾ ਰਿਹਾ ਜੀ। ਸੋ ਆਉਂਦੇ ਦਿਨਾਂ ਦੇ ਵਿੱਚ ਰਾਹਤ ਜਿਹੜੀ ਹੜ੍ਹਾਂ ਤੋਂ ਵੀ ਮਿਲਣ ਜਾ ਰਹੀ ਹੈ ਅਤੇ ਜਿਹੜੇ ਪਾਣੀ ਨੇ ਉਹ ਕਾਫੀ ਹੇਠਾਂ ਉਤਰ ਚੁੱਕੇ ਨੇ। ਪੰਜਾਬ ਦੇ ਕਾਫੀ ਪਿੰਡਾਂ ਦੇ ਵਿੱਚ ਜਿੱਥੇ ਹੜ੍ਹ ਆਏ ਸੀ, ਉੱਥੇ ਸਿਚੁਏਸ਼ਨ ਹੁਣ ਅੰਡਰ ਕੰਟਰੋਲ ਬਣਨੀ ਸ਼ੁਰੂ ਹੋ ਚੁੱਕੀ ਹੈ। ਫਿਲਹਾਲ ਮੌਸਮ ਸਾਫ਼ ਹੈ ਅਗਲੇ ਬਹੱਤਰ ਘੰਟੇ ਅਤੇ ਕੇਂਦਰੀ ਭਾਰਤ ਦੇ ਵਿੱਚ ਮੀਂਹ ਜਾਰੀ ਨੇ। ਪੱਛਮੀ ਬੰਗਾਲ ਦੇ ਵਿੱਚ ਅੱਜ ਮੁੜ ਤੋਂ ਅਲਰਟ ਕੀਤੇ ਗਏ ਨੇ ਭਾਰੀ ਮੀਂਹ ਦੇ, ਕਿਉਂਕਿ ਉੱਥੇ ਇੱਕ ਐਲ ਪੀ ਏ ਲੰਘ ਕੇ ਹਟਿਆ ਅਤੇ ਉੱਥੇ ਜਿਹੜੀਆਂ ਤਬਦੀਲੀਆਂ ਮੌਸਮ ਦੇ ਵਿੱਚ ਸੰਭਵ ਨੇ, ਮੀਂਹ ਉੱਥੇ ਹਾਲੇ ਲੱਗਣਗੇ। ਅਤੇ ਮੱਧ ਪ੍ਰਦੇਸ਼ ਹੋ ਗਿਆ, ਬਿਹਾਰ, ਝਾਰਖੰਡ, ਇਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਲੱਗਣਗੇ ਕਿਉਂਕਿ ਇੱਥੇ ਐਲ ਪੀ ਏ ਇਸ ਵੇਲੇ ਮੌਜੂਦ ਹੈ। ਫਿਲਹਾਲ ਆਉਂਦੇ ਤਿੰਨ ਦਿਨ ਮੌਸਮ ਪੰਜਾਬ ਅਤੇ ਨਾਲ ਲੱਗਦੇ ਖੇਤਰਾਂ ਦਾ ਸਾਫ਼ ਰਹਿਣ ਦੇ ਆਸਾਰ ਨੇ ਅਤੇ ਮੌਨਸੂਨ ਨੇ ਵਾਪਸੀ ਫੜੀ ਹੋਈ ਆ, ਪੰਜਾਬ ਦੇ ਵਿੱਚ ਵਾਪਸੀ ਕਰ ਚੁੱਕਾ ਅਤੇ ਕੁਛ ਜਿਹੜੇ ਯੂਪੀ ਦੇ ਪੱਛਮੀ ਭਾਗ ਅਤੇ ਇੱਧਰ ਅੱਜ ਆਪਾਂ ਹਰਿਆਣੇ ਦੇ ਦਿੱਲੀ, ਗੁਰੂਗ੍ਰਾਮ, ਨੋਇਡਾ, ਇਹਨਾਂ ਖੇਤਰਾਂ ਦੇ ਵਿੱਚ ਵੀ ਹੁਣ ਮੌਨਸੂਨ ਜਾਣ ਲਈ ਤਿਆਰ ਹੈ। ਧੰਨਵਾਦ।